ਥਾਣਾ ਸਦਰ ਪੱਟੀ ਦੀ ਪੁਲਿਸ ਵੱਲੋਂ ਇੱਕ ਅਸਲਾ ਐਕਟ ਦੇ ਤਹਿਤ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਨੂੰ ਜਦੋਂ ਅੱਜ ਨਿਸ਼ਾਨਦੇਹੀ ਉੱਪਰ ਲਿਆਂਦਾ ਗਿਆ ਤਾਂ ਉਸਨੇ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ। ਇਸ ਦੌਰਾਨ ਜਿਹੜੀ ਪੁਲਿਸ ਪਾਰਟੀ ਹੈ, ਉਸ ਦੀ ਜਵਾਬੀ ਕਾਰਵਾਈ ਦੌਰਾਨ ਉਹ ਜ਼ਖਮੀ ਹੋ ਗਿਆ। ਇਸ ਦੌਰਾਨ ਮੌਕੇ ਤੇ ਜਿਹੜੇ ਡੀਐਸਪੀ ਲਵਕੇਸ਼ ਸੈਣੀ ਪੁੱਜੇ ਨੇ, ਉਹਨਾਂ ਨਾਲ ਗੱਲ ਕਰਾਂਗੇ ਕੀ ਮਾਮਲਾ ਹੈ ਔਰ ਇਹ ਮੁਲਜ਼ਮ ਕਿਸ ਨਾਲ ਜੁੜਿਆ ਹੈ, ਕਿਹੜੇ ਸਰ ਇਹਦੇ ਸਬੰਧ ਪਾਏ ਗਏ ਆ, ਕਿਸ ਗੈਂਗ ਦਾ ਹੈ ਇਹ?
ਇਸ ਦਾ ਸਬੰਧ ਪ੍ਰਭ ਦਾਸੂਵਾਲ ਗੈਂਗਸਟਰ ਦੇ ਨਾਲ ਹੈ। ਇਹ ਉਸ ਦੇ ਕਹਿਣ ਤੇ ਕਈ ਜਗ੍ਹਾ ਫਾਇਰਿੰਗ ਇੰਸੀਡੈਂਟਸ ਨੂੰ ਅੰਜਾਮ ਦਿੰਦਾ ਸੀ ਤੇ ਕੱਲ ਅਸੀਂ ਇਹਦੇ ਤੇ ਥਾਣਾ ਸਦਰ ਪੱਟੀ ਵਿੱਚ ਇੱਕ ਪਰਚਾ ਦਰਜ ਕੀਤਾ ਸੀ ਆਰਮਜ਼ ਐਕਟ ਦਾ, ਜਿਸ ਵਿੱਚ ਇਹਦੇ ਤੋਂ ਇੱਕ ਪਿਸਟਲ ਤੇ ਰੋਂਦ ਰਿਕਵਰ ਹੋਈ ਸੀ। ਦੌਰਾਨੇ ਤਫਤੀਸ਼ ਇਸਨੇ ਪੁਲਿਸ ਪਾਰਟੀ ਨੂੰ ਦੱਸਿਆ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ, ਗਲੋਕ ਪਿਸਟਲ, ਜਿਹੜਾ ਕਿ ਇਸਨੇ ਬਾਹਮਣੀ ਵਾਲਾ ਰੋਡ ਦੇ ਉੱਤੇ ਇੱਕ ਸੁਨਸਾਨ ਜਗ੍ਹਾ ਤੇ ਲੁਕੋ ਕੇ ਰੱਖਿਆ ਹੋਇਆ ਹੈ। ਜਦੋਂ ਪੁਲਿਸ ਪਾਰਟੀ ਇਸ ਨੂੰ ਇੱਥੇ ਲੈ ਕੇ ਆਉਂਦੀ ਹੈ ਤਾਂ ਇਸਨੇ ਵੈਪਨ ਦੀ ਰਿਕਵਰੀ ਦੇ ਦੌਰਾਨ ਉਹ ਪਿਸਟਲ ਆਲਰੇਡੀ ਜੋ ਲੋਡਡ ਵੀ ਸੀ, ਉਸ ਦੇ ਨਾਲ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਜਵਾਬੀ ਫਾਇਰ ਵਿੱਚ ਸਦਰ ਪੱਟੀ ਦੀ ਪੁਲਿਸ ਨੇ ਬਹਾਦਰੀ ਨਾਲ ਸਾਹਮਣਾ ਕਰਦੇ ਹੋਏ ਦੋ ਫਾਇਰ ਕੀਤੇ, ਜਿਨ੍ਹਾਂ ਵਿੱਚੋਂ ਇੱਕ ਫਾਇਰ ਇਸ ਦੀ ਲੱਤ ਤੇ ਲੱਗ ਗਿਆ ਤੇ ਇਹਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਸ ਨੂੰ ਸਿਵਲ ਹਸਪਤਾਲ ਪੱਟੀ ਦਾਖਲ ਕਰਵਾਇਆ ਗਿਆ, ਜਿੱਥੇ ਇਹਦਾ ਇਲਾਜ ਚੱਲ ਰਿਹਾ ਹੈ।
ਜੀ ਸਰ, ਇਹ ਪ੍ਰਭ ਦਾਸੂਵਾਲ ਦੇ ਖਿਲਾਫ ਵੀ ਪਹਿਲੇ ਕਾਫੀ ਦਰਜ ਮਾਮਲੇ ਔਰ ਇਹ ਫਿਰੌਤੀਆਂ ਨੂੰ ਲੈ ਕੇ ਵੀ ਇਹ ਸਰ ਗੱਲ ਸਾਹਮਣੇ ਆ ਰਹੀ ਹੈ ਕੁਝ, ਇਹਦੇ ਖਿਲਾਫ ਕਿੰਨੇ ਪਰਚੇ ਦਰਜ ਹੈ ਪਹਿਲੋਂ?
ਇਸ ਦੇ ਉੱਪਰ ਇਸ ਤੋਂ ਪਹਿਲੇ ਪੰਜ ਪਰਚੇ ਦਰਜ ਹਨ, ਜਿਨ੍ਹਾਂ ਵਿੱਚ 307 ਆਈਪੀਸੀ ਵਰਗੇ ਹੀਨਸ ਆਫੈਂਸ ਦੇ ਵੀ ਪਰਚੇ ਦਰਜ ਹਨ। ਕੁਝ ਪਰਚੇ ਹਰੀਕੇ ਥਾਣੇ ਦਰਜ ਹਨ ਤੇ ਇੱਕ ਸਿਟੀ ਜ਼ੀਰਾ ਵਿੱਚ ਵੀ ਦਰਜ ਹੈ। ਬਾਕੀ ਦੀ ਕਿਸ ਕਿਸ ਵਾਰਦਾਤ ਵਿੱਚ ਸ਼ਮੂਲੀਅਤ ਹੈ, ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ, ਆਪਾਂ ਜ਼ਰੂਰ ਤਸਦੀਕ ਕਰਾਂਗੇ।
ਸਰ, ਇਸ ਗੈਂਗ ਦੇ ਇਹ ਵੀ ਗੱਲ ਸਾਹਮਣੇ ਆਈ ਹੈ, ਕੁਝ ਪਰਚੇ ਪਹਿਲਾਂ ਵੀ ਪੁਲਿਸ ਵੱਲੋਂ ਦਰਜ ਕੀਤੇ ਗਏ ਹਨ ਕਿ ਗੁਆਂਢੀ ਦੇਸ਼ ਪਾਕਿਸਤਾਨ ਨਾਲ ਵੀ ਸੰਬੰਧ ਪਾਏ ਗਏ ਆ, ਸਮਗਲਰਾਂ ਵੱਲੋਂ ਹੈਰੋਇਨ ਦੀਆਂ ਖੇਪਾਂ ਔਰ ਹਥਿਆਰ ਵੈਪਨ ਮੰਗਾ ਕੇ ਸਪਲਾਈ ਕਰਦੇ ਹਨ। ਕੁਝ ਇਹ ਵੀ ਗੱਲ ਸਾਹਮਣੇ ਆ ਰਹੀ ਕੁਝ ਇਹਦੇ ਵਿੱਚ?
ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ, ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਆਏਗੀ ਤੇ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਸ ਦੌਰਾਨ ਹੋਰ ਵੀ ਕੋਈ ਇਹਦੇ ਵਿੱਚ ਪੁੱਛਗਿੱਛ ਗੱਲ ਸਾਹਮਣੇ ਆਈ ਹੈ ਜਿਹਦੇ ਵਿੱਚ ਇਹਦੇ ਸੰਬੰਧ ਕਿਸੇ ਹੋਰ ਗੈਂਗ ਨਾਲ ਵੀ ਇਸ ਤੋਂ ਇਲਾਵਾ ਦਾਸੂਵਾਲ ਤੋਂ ਪਾਏ ਗਏ ਆ?
ਇਸਨੇ ਕੁਝ ਹੋਰ ਲੋਕਾਂ ਦੇ ਨਾਮ ਲਏ ਹੈ ਤੇ ਆਪਾਂ ਵੀ ਜ਼ਰੂਰ ਉਹਨਾਂ ਨੂੰ ਚੰਗੀ ਤਰ੍ਹਾਂ ਤਸਦੀਕ ਕਰਕੇ ਉਹਨਾਂ ਦੇ ਖਿਲਾਫ ਵੀ ਬਣਦੀ ਲੀਗਲ ਕਾਰਵਾਈ ਜ਼ਰੂਰ ਕਰਾਂਗੇ।
ਔਰ ਕੁੱਲ ਇਸ ਪਾਸੋਂ ਹੁਣ ਇਸ ਵੇਲੇ ਕਿੰਨੇ ਵੈਪਨ ਬਰਾਮਦ ਹੋਏ, ਕੀ ਕੀ ਬਰਾਮਦ ਹੋਇਆ ਟੋਟਲ?
ਹਜੇ ਤੱਕ ਇਹਦੇ ਕੋਲ ਦੋ ਵੈਪਨ ਰਿਕਵਰ ਹੋ ਚੁੱਕੇ ਹਨ। ਇੱਕ ਤਾਂ ਕੱਲ੍ਹ ਹੀ ਰਿਕਵਰ ਹੋ ਗਿਆ ਸੀ ਤੇ ਦੂਸਰਾ ਅੱਜ ਆਪਾਂ ਰਿਕਵਰ ਕੀਤਾ ਹੈ।
ਜੀ, ਇਹ ਸਨ ਡੀਐਸਪੀ ਪੱਟੀ ਲਵਕੇਸ਼ ਸੈਣੀ, ਜਿਨ੍ਹਾਂ ਨੇ ਦੱਸਿਆ ਹੈ ਕਿ ਮੁਲਜ਼ਮ ਪਾਸੋਂ ਦੋ ਵੈਪਨ ਜਿਹੜੇ ਬਰਾਮਦ ਕੀਤੇ ਗਏ ਹਨ, ਜਿਹਦੇ ਵਿੱਚ ਗਲੌਕ ਪਿਸਤੌਲ ਸ਼ਾਮਲ ਹਨ ਔਰ ਇਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜੇ ਗਲੌਕ ਪਿਸਤੌਲ ਹਨ, ਗੁਆਂਢੀ ਦੇਸ਼ ਪਾਕਿਸਤਾਨ ਵੱਲੋਂ ਡਰੋਨ ਦੀ ਮਦਦ ਨਾਲ ਮੰਗਵਾਏ ਜਾਂਦੇ ਸਨ ਔਰ ਪੁਲਿਸ ਵੱਲੋਂ ਇਸ ਨੂੰ ਹਿਰਾਸਤ ਵਿੱਚ ਲੈਂਦੇ ਹੋਏ ਜਿੱਥੇ ਸਿਵਲ ਹਸਪਤਾਲ ਇਲਾਜ ਲਈ ਭੇਜ ਦਿੱਤਾ ਗਿਆ, ਉਸ ਤੋਂ ਬਾਅਦ ਇਸ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ। ਥਾਣਾ ਸਦਰ ਪੱਟੀ ਦੀ ਪੁਲਿਸ ਵੱਲੋਂ ਇੱਕ ਅਸਲਾ ਐਕਟ ਦੇ ਤਹਿਤ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਨੂੰ ਜਦੋਂ ਅੱਜ ਨਿਸ਼ਾਨਦੇਹੀ ਉੱਪਰ ਲਿਆਂਦਾ ਗਿਆ ਤਾਂ ਉਸਨੇ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ। ਇਸ ਦੌਰਾਨ ਜਿਹੜੀ ਪੁਲਿਸ ਪਾਰਟੀ ਹੈ, ਉਸ ਦੀ ਜਵਾਬੀ ਕਾਰਵਾਈ ਦੌਰਾਨ ਉਹ ਜ਼ਖਮੀ ਹੋ ਗਿਆ। ਇਸ ਦੌਰਾਨ ਮੌਕੇ ਤੇ ਜਿਹੜੇ ਡੀਐਸਪੀ ਲਵਕੇਸ਼ ਸੈਣੀ ਪੁੱਜੇ ਨੇ, ਉਹਨਾਂ ਨਾਲ ਗੱਲ ਕਰਾਂਗੇ ਕੀ ਮਾਮਲਾ ਹੈ ਔਰ ਇਹ ਮੁਲਜ਼ਮ ਕਿਸ ਨਾਲ ਜੁੜਿਆ ਹੈ, ਕਿਹੜੇ ਸਰ ਇਹਦੇ ਸਬੰਧ ਪਾਏ ਗਏ ਆ, ਕਿਸ ਗੈਂਗ ਦਾ ਹੈ ਇਹ?
ਇਸ ਦਾ ਸਬੰਧ ਪ੍ਰਭ ਦਾਸੂਵਾਲ ਗੈਂਗਸਟਰ ਦੇ ਨਾਲ ਹੈ। ਇਹ ਉਸ ਦੇ ਕਹਿਣ ਤੇ ਕਈ ਜਗ੍ਹਾ ਫਾਇਰਿੰਗ ਇੰਸੀਡੈਂਟਸ ਨੂੰ ਅੰਜਾਮ ਦਿੰਦਾ ਸੀ ਤੇ ਕੱਲ ਅਸੀਂ ਇਹਦੇ ਤੇ ਥਾਣਾ ਸਦਰ ਪੱਟੀ ਵਿੱਚ ਇੱਕ ਪਰਚਾ ਦਰਜ ਕੀਤਾ ਸੀ ਆਰਮਜ਼ ਐਕਟ ਦਾ, ਜਿਸ ਵਿੱਚ ਇਹਦੇ ਤੋਂ ਇੱਕ ਪਿਸਟਲ ਤੇ ਰੋਂਦ ਰਿਕਵਰ ਹੋਈ ਸੀ।
ਦੌਰਾਨੇ ਤਫਤੀਸ਼ ਇਸਨੇ ਪੁਲਿਸ ਪਾਰਟੀ ਨੂੰ ਦੱਸਿਆ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ, ਗਲੋਕ ਪਿਸਟਲ, ਜਿਹੜਾ ਕਿ ਇਸਨੇ ਬਾਹਮਣੀਵਾਲਾ ਰੋਡ ਦੇ ਉੱਤੇ ਇੱਕ ਸੁਨਸਾਨ ਜਗ੍ਹਾ ਤੇ ਲੁਕੋ ਕੇ ਰੱਖਿਆ ਹੋਇਆ ਹੈ। ਜਦੋਂ ਪੁਲਿਸ ਪਾਰਟੀ ਇਸ ਨੂੰ ਇੱਥੇ ਲੈ ਕੇ ਆਉਂਦੀ ਹੈ ਤਾਂ ਇਸਨੇ ਵੈਪਨ ਦੀ ਰਿਕਵਰੀ ਦੇ ਦੌਰਾਨ ਉਹ ਪਿਸਟਲ ਆਲਰੇਡੀ ਜੋ ਲੋਡਡ ਵੀ ਸੀ, ਉਸ ਦੇ ਨਾਲ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਜਵਾਬੀ ਫਾਇਰ ਵਿੱਚ ਸਦਰ ਪੱਟੀ ਦੀ ਪੁਲਿਸ ਨੇ ਬਹਾਦੁਰੀ ਨਾਲ ਸਾਹਮਣਾ ਕਰਦੇ ਹੋਏ ਦੋ ਫਾਇਰ ਕੀਤੇ, ਜਿਨ੍ਹਾਂ ਵਿੱਚੋਂ ਇੱਕ ਫਾਇਰ ਇਸ ਦੀ ਲੱਤ ਤੇ ਲੱਗ ਗਿਆ ਤੇ ਇਹਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਸ ਨੂੰ ਸਿਵਲ ਹਸਪਤਾਲ ਪੱਟੀ ਦਾਖਲ ਕਰਵਾਇਆ ਗਿਆ, ਜਿੱਥੇ ਇਹਦਾ ਇਲਾਜ ਚੱਲ ਰਿਹਾ ਹੈ।
ਜੀ ਸਰ, ਇਹ ਪ੍ਰਭ ਦਾਸੂਵਾਲ ਦੇ ਖਿਲਾਫ ਵੀ ਪਹਿਲੇ ਕਾਫੀ ਦਰਜਾ ਮਾਮਲੇ ਔਰ ਇਹ ਫਿਰੌਤੀਆਂ ਨੂੰ ਲੈ ਕੇ ਵੀ ਇਹ ਸਰ ਗੱਲ ਸਾਹਮਣੇ ਆ ਰਹੀ ਹੈ ਕੁਝ, ਇਹਦੇ ਖਿਲਾਫ ਕਿੰਨੇ ਪਰਚੇ ਦਰਜ ਹੈ ਪਹਿਲੋਂ?
ਇਸ ਦੇ ਉੱਪਰ ਇਸ ਤੋਂ ਪਹਿਲੇ ਪੰਜ ਪਰਚੇ ਦਰਜ ਹਨ, ਜਿਨ੍ਹਾਂ ਵਿੱਚ 307 ਆਈਪੀਸੀ ਵਰਗੇ ਹੀਨਸ ਆਫੈਂਸ ਦੇ ਵੀ ਪਰਚੇ ਦਰਜ ਹਨ। ਕੁਝ ਪਰਚੇ ਹਰੀਕੇ ਥਾਣੇ ਦਰਜ ਹਨ ਤੇ ਇੱਕ ਸਿਟੀ ਜ਼ੀਰਾ ਵਿੱਚ ਵੀ ਦਰਜ ਹੈ। ਬਾਕੀ ਦੀ ਕਿਸ ਕਿਸ ਵਾਰਦਾਤ ਵਿੱਚ ਸ਼ਮੂਲੀਅਤ ਹੈ, ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ, ਆਪਾਂ ਜ਼ਰੂਰ ਤਸਦੀਕ ਕਰਾਂਗੇ।
ਸਰ, ਇਸ ਗੈਂਗ ਦੇ ਇਹ ਵੀ ਗੱਲ ਸਾਹਮਣੇ ਆਈ ਹੈ, ਕੁਝ ਪਰਚੇ ਪਹਿਲਾਂ ਵੀ ਪੁਲਿਸ ਵੱਲੋਂ ਦਰਜ ਕੀਤੇ ਗਏ ਹਨ ਕਿ ਗੁਆਂਢੀ ਦੇਸ਼ ਪਾਕਿਸਤਾਨ ਨਾਲ ਵੀ ਸੰਬੰਧ ਪਾਏ ਗਏ ਆ, ਸਮਗਲਰਾਂ ਵੱਲੋਂ ਹੈਰੋਇਨ ਦੀਆਂ ਖੇਪਾਂ ਔਰ ਹਥਿਆਰ ਵੈਪਨ ਮੰਗਾ ਕੇ ਸਪਲਾਈ ਕਰਦੇ ਹਨ। ਕੁਝ ਇਹ ਵੀ ਗੱਲ ਸਾਹਮਣੇ ਆ ਰਹੀ ਕੁਝ ਇਹਦੇ ਵਿੱਚ?
ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ, ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਆਏਗੀ ਤੇ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਸ ਦੌਰਾਨ ਹੋਰ ਵੀ ਕੋਈ ਇਹਦੇ ਵਿੱਚ ਪੁੱਛਗਿੱਛ ਗੱਲ ਸਾਹਮਣੇ ਆਈ ਹੈ ਜਿਹਦੇ ਵਿੱਚ ਇਹਦੇ ਸੰਬੰਧ ਕਿਸੇ ਹੋਰ ਗੈਂਗ ਨਾਲ ਵੀ ਇਸ ਤੋਂ ਇਲਾਵਾ ਦਾਸੂਵਾਲ ਤੋਂ ਪਾਏ ਗਏ ਆ?
ਇਸਨੇ ਕੁਝ ਹੋਰ ਲੋਕਾਂ ਦੇ ਨਾਮ ਲਏ ਹੈ ਤੇ ਆਪਾਂ ਵੀ ਜ਼ਰੂਰ ਉਹਨਾਂ ਨੂੰ ਚੰਗੀ ਤਰ੍ਹਾਂ ਤਸਦੀਕ ਕਰਕੇ ਉਹਨਾਂ ਦੇ ਖਿਲਾਫ ਵੀ ਬਣਦੀ ਲੀਗਲ ਕਾਰਵਾਈ ਜ਼ਰੂਰ ਕਰਾਂਗੇ।
ਔਰ ਕੁੱਲ ਇਸ ਪਾਸੋਂ ਹੁਣ ਇਸ ਵੇਲੇ ਕਿੰਨੇ ਵੈਪਨ ਬਰਾਮਦ ਹੋਏ, ਕੀ ਕੀ ਬਰਾਮਦ ਹੋਇਆ ਟੋਟਲ?
ਹਜੇ ਤੱਕ ਇਹਦੇ ਕੋਲ ਦੋ ਵੈਪਨ ਰਿਕਵਰ ਹੋ ਚੁੱਕੇ ਹਨ, ਇੱਕ ਤਾਂ ਕੱਲ੍ਹ ਹੀ ਰਿਕਵਰ ਹੋ ਗਿਆ ਸੀ ਤੇ ਦੂਸਰਾ ਅੱਜ ਆਪਾਂ ਰਿਕਵਰ ਕੀਤਾ ਹੈ।
ਜੀ, ਇਹ ਸਨ ਡੀਐਸਪੀ ਪੱਟੀ ਲਵਕੇਸ਼ ਸੈਣੀ, ਜਿਨ੍ਹਾਂ ਨੇ ਦੱਸਿਆ ਹੈ ਕਿ ਮੁਲਜ਼ਮ ਪਾਸੋਂ ਦੋ ਵੈਪਨ ਜਿਹੜੇ ਬਰਾਮਦ ਕੀਤੇ ਗਏ ਹਨ, ਜਿਹਦੇ ਵਿੱਚ ਗਲੌਕ ਪਿਸਤੌਲ ਸ਼ਾਮਲ ਹਨ ਔਰ ਇਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜੇ ਗਲੌਕ ਪਿਸਤੌਲ ਹਨ, ਗੁਆਂਢੀ ਦੇਸ਼ ਪਾਕਿਸਤਾਨ ਵੱਲੋਂ ਡਰੋਨ ਦੀ ਮਦਦ ਨਾਲ ਮੰਗਵਾਏ ਜਾਂਦੇ ਸਨ ਔਰ ਪੁਲਿਸ ਵੱਲੋਂ ਇਸ ਨੂੰ ਹਿਰਾਸਤ ਵਿੱਚ ਲੈਂਦੇ ਹੋਏ ਜਿੱਥੇ ਸਿਵਲ ਹਸਪਤਾਲ ਇਲਾਜ ਲਈ ਭੇਜ ਦਿੱਤਾ ਗਿਆ, ਉਸ ਤੋਂ ਬਾਅਦ ਇਸ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ। ਥਾਣਾ ਸਦਰ ਪੱਟੀ ਦੀ ਪੁਲਿਸ ਵੱਲੋਂ ਇੱਕ ਅਸਲਾ ਐਕਟ ਦੇ ਤਹਿਤ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਨੂੰ ਜਦੋਂ ਅੱਜ ਨਿਸ਼ਾਨਦੇਹੀ ਉੱਪਰ ਲਿਆਂਦਾ ਗਿਆ ਤਾਂ ਉਸਨੇ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ। ਇਸ ਦੌਰਾਨ ਜਿਹੜੀ ਪੁਲਿਸ ਪਾਰਟੀ ਹੈ, ਉਸ ਦੀ ਜਵਾਬੀ ਕਾਰਵਾਈ ਦੌਰਾਨ ਉਹ ਜ਼ਖਮੀ ਹੋ ਗਿਆ। ਇਸ ਦੌਰਾਨ ਮੌਕੇ ਤੇ ਜਿਹੜੇ ਡੀਐਸਪੀ ਲਵਕੇਸ਼ ਸੈਣੀ ਪੁੱਜੇ ਨੇ, ਉਹਨਾਂ ਨਾਲ ਗੱਲ ਕਰਾਂਗੇ ਕੀ ਮਾਮਲਾ ਹੈ ਔਰ ਇਹ ਮੁਲਜ਼ਮ ਕਿਸ ਨਾਲ ਜੁੜਿਆ ਹੈ, ਕਿਹੜੇ ਸਰ ਇਹਦੇ ਸਬੰਧ ਪਾਏ ਗਏ ਆ, ਕਿਸ ਗੈਂਗ ਦਾ ਹੈ ਇਹ?
ਇਸ ਦਾ ਸਬੰਧ ਪ੍ਰਭ ਦਾਸੂਵਾਲ ਗੈਂਗਸਟਰ ਦੇ ਨਾਲ ਹੈ। ਇਹ ਉਸ ਦੇ ਕਹਿਣ ਤੇ ਕਈ ਜਗ੍ਹਾ ਫਾਇਰਿੰਗ ਇੰਸੀਡੈਂਟਸ ਨੂੰ ਅੰਜਾਮ ਦਿੰਦਾ ਸੀ ਤੇ ਕੱਲ ਅਸੀਂ ਇਹਦੇ ਤੇ ਥਾਣਾ ਸਦਰ ਪੱਟੀ ਵਿੱਚ ਇੱਕ ਪਰਚਾ ਦਰਜ ਕੀਤਾ ਸੀ ਆਰਮਜ਼ ਐਕਟ ਦਾ, ਜਿਸ ਵਿੱਚ ਇਹਦੇ ਤੋਂ ਇੱਕ ਪਿਸਟਲ ਤੇ ਰੋਂਦ ਰਿਕਵਰ ਹੋਈ ਸੀ। ਦੌਰਾਨੇ ਤਫਤੀਸ਼ ਇਸਨੇ ਪੁਲਿਸ ਪਾਰਟੀ ਨੂੰ ਦੱਸਿਆ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ, ਗਲੋਕ ਪਿਸਟਲ, ਜਿਹੜਾ ਕਿ ਇਸਨੇ ਬਾਹਮਣੀਵਾਲਾ ਰੋਡ ਦੇ ਉੱਤੇ ਇੱਕ ਸੁਨਸਾਨ ਜਗ੍ਹਾ ਤੇ ਲੁਕੋ ਕੇ ਰੱਖਿਆ ਹੋਇਆ ਹੈ। ਜਦੋਂ ਪੁਲਿਸ ਪਾਰਟੀ ਇਸ ਨੂੰ ਇੱਥੇ ਲੈ ਕੇ ਆਉਂਦੀ ਹੈ ਤਾਂ ਇਸਨੇ ਵੈਪਨ ਦੀ ਰਿਕਵਰੀ ਦੇ ਦੌਰਾਨ ਉਹ ਪਿਸਟਲ ਆਲਰੇਡੀ ਜੋ ਲੋਡਡ ਵੀ ਸੀ, ਉਸ ਦੇ ਨਾਲ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਜਵਾਬੀ ਫਾਇਰ ਵਿੱਚ ਸਦਰ ਪੱਟੀ ਦੀ ਪੁਲਿਸ ਨੇ ਬਹਾਦੁਰੀ ਨਾਲ ਸਾਹਮਣਾ ਕਰਦੇ ਹੋਏ ਦੋ ਫਾਇਰ ਕੀਤੇ, ਜਿਨ੍ਹਾਂ ਵਿੱਚੋਂ ਇੱਕ ਫਾਇਰ ਇਸ ਦੀ ਲੱਤ ਤੇ ਲੱਗ ਗਿਆ ਤੇ ਇਹਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਸ ਨੂੰ ਸਿਵਲ ਹਸਪਤਾਲ ਪੱਟੀ ਦਾਖਲ ਕਰਵਾਇਆ ਗਿਆ, ਜਿੱਥੇ ਇਹਦਾ ਇਲਾਜ ਚੱਲ ਰਿਹਾ ਹੈ।
ਜੀ ਸਰ, ਇਹ ਪ੍ਰਭ ਦਾਸੂਵਾਲ ਦੇ ਖਿਲਾਫ ਵੀ ਪਹਿਲੇ ਕਾਫੀ ਦਰਜਾ ਮਾਮਲੇ ਔਰ ਇਹ ਫਿਰੌਤੀਆਂ ਨੂੰ ਲੈ ਕੇ ਵੀ ਇਹ ਸਰ ਗੱਲ ਸਾਹਮਣੇ ਆ ਰਹੀ ਹੈ ਕੁਝ, ਇਹਦੇ ਖਿਲਾਫ ਕਿੰਨੇ ਪਰਚੇ ਦਰਜ ਹੈ ਪਹਿਲੋਂ?
ਇਸ ਦੇ ਉੱਪਰ ਇਸ ਤੋਂ ਪਹਿਲੇ ਪੰਜ ਪਰਚੇ ਦਰਜ ਹਨ, ਜਿਨ੍ਹਾਂ ਵਿੱਚ 307 IPC ਵਰਗੇ ਹੀਨਸ ਆਫੈਂਸ ਦੇ ਵੀ ਪਰਚੇ ਦਰਜ ਹਨ। ਕੁਝ ਪਰਚੇ ਹਰੀਕੇ ਥਾਣੇ ਦਰਜ ਹਨ ਤੇ ਇੱਕ ਸਿਟੀ ਜ਼ੀਰਾ ਵਿੱਚ ਵੀ ਦਰਜ ਹੈ। ਬਾਕੀ ਦੀ ਕਿਸ ਕਿਸ ਵਾਰਦਾਤ ਵਿੱਚ ਸ਼ਮੂਲੀਅਤ ਹੈ, ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ, ਆਪਾਂ ਜ਼ਰੂਰ ਤਸਦੀਕ ਕਰਾਂਗੇ।
ਸਰ, ਇਸ ਗੈਂਗ ਦੇ ਇਹ ਵੀ ਗੱਲ ਸਾਹਮਣੇ ਆਈ ਹੈ, ਕੁਝ ਪਰਚੇ ਪਹਿਲਾਂ ਵੀ ਪੁਲਿਸ ਵੱਲੋਂ ਦਰਜ ਕੀਤੇ ਗਏ ਹਨ ਕਿ ਗੁਆਂਢੀ ਦੇਸ਼ ਪਾਕਿਸਤਾਨ ਨਾਲ ਵੀ ਸੰਬੰਧ ਪਾਏ ਗਏ ਆ, ਸਮਗਲਰਾਂ ਵੱਲੋਂ ਹੈਰੋਇਨ ਦੀਆਂ ਖੇਪਾਂ ਔਰ ਹਥਿਆਰ, ਵੈਪਨ ਮੰਗਾ ਕੇ ਸਪਲਾਈ ਕਰਦੇ ਹਨ। ਕੁਝ ਇਹ ਵੀ ਗੱਲ ਸਾਹਮਣੇ ਆ ਰਹੀ ਕੁਝ ਇਹਦੇ ਵਿੱਚ?
ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ, ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਆਏਗੀ ਤੇ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਸ ਦੌਰਾਨ ਹੋਰ ਵੀ ਕੋਈ ਇਹਦੇ ਵਿੱਚ ਪੁੱਛਗਿੱਛ ਗੱਲ ਸਾਹਮਣੇ ਆਈ ਹੈ ਜਿਹਦੇ ਵਿੱਚ ਇਹਦੇ ਸੰਬੰਧ ਕਿਸੇ ਹੋਰ ਗੈਂਗ ਨਾਲ ਵੀ ਇਸ ਤੋਂ ਇਲਾਵਾ ਦਾਸੂਵਾਲ ਤੋਂ ਪਾਏ ਗਏ ਆ?
ਇਸਨੇ ਕੁਝ ਹੋਰ ਲੋਕਾਂ ਦੇ ਨਾਮ ਲਏ ਹੈ ਤੇ ਆਪਾਂ ਵੀ ਜ਼ਰੂਰ ਉਹਨਾਂ ਨੂੰ ਚੰਗੀ ਤਰ੍ਹਾਂ ਤਸਦੀਕ ਕਰਕੇ ਉਹਨਾਂ ਦੇ ਖਿਲਾਫ ਵੀ ਬਣਦੀ ਲੀਗਲ ਕਾਰਵਾਈ ਜ਼ਰੂਰ ਕਰਾਂਗੇ।
ਔਰ ਕੁੱਲ ਇਸ ਪਾਸੋਂ ਹੁਣ ਇਸ ਵੇਲੇ ਕਿੰਨੇ ਵੈਪਨ ਬਰਾਮਦ ਹੋਏ, ਕੀ ਕੀ ਬਰਾਮਦ ਹੋਇਆ ਟੋਟਲ?
ਹਜੇ ਤੱਕ ਇਹਦੇ ਕੋਲ ਦੋ ਵੈਪਨ ਰਿਕਵਰ ਹੋ ਚੁੱਕੇ ਹਨ। ਇੱਕ ਤਾਂ ਕੱਲ੍ਹ ਹੀ ਰਿਕਵਰ ਹੋ ਗਿਆ ਸੀ ਤੇ ਦੂਸਰਾ ਅੱਜ ਆਪਾਂ ਰਿਕਵਰ ਕੀਤਾ ਹੈ।
ਜੀ, ਇਹ ਸਨ ਡੀਐਸਪੀ ਪੱਟੀ ਲਵਕੇਸ਼ ਸੈਣੀ, ਜਿਨ੍ਹਾਂ ਨੇ ਦੱਸਿਆ ਹੈ ਕਿ ਮੁਲਜ਼ਮ ਪਾਸੋਂ ਦੋ ਵੈਪਨ ਜਿਹੜੇ ਬਰਾਮਦ ਕੀਤੇ ਗਏ ਹਨ, ਜਿਹਦੇ ਵਿੱਚ ਗਲੌਕ ਪਿਸਤੌਲ ਸ਼ਾਮਲ ਹਨ ਔਰ ਇਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜੇ ਗਲੌਕ ਪਿਸਤੌਲ ਹਨ, ਗੁਆਂਢੀ ਦੇਸ਼ ਪਾਕਿਸਤਾਨ ਵੱਲੋਂ ਡਰੋਨ ਦੀ ਮਦਦ ਨਾਲ ਮੰਗਵਾਏ ਜਾਂਦੇ ਸਨ ਔਰ ਪੁਲਿਸ ਵੱਲੋਂ ਇਸ ਨੂੰ ਹਿਰਾਸਤ ਵਿੱਚ ਲੈਂਦੇ ਹੋਏ ਜਿੱਥੇ ਸਿਵਲ ਹਸਪਤਾਲ ਇਲਾਜ ਲਈ ਭੇਜ ਦਿੱਤਾ ਗਿਆ, ਉਸ ਤੋਂ ਬਾਅਦ ਇਸ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ। ਥਾਣਾ ਸਦਰ ਪੱਟੀ ਦੀ ਪੁਲਿਸ ਵੱਲੋਂ ਇੱਕ ਅਸਲਾ ਐਕਟ ਦੇ ਤਹਿਤ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਨੂੰ ਜਦੋਂ ਅੱਜ ਨਿਸ਼ਾਨਦੇਹੀ ਉੱਪਰ ਲਿਆਂਦਾ ਗਿਆ ਤਾਂ ਉਸਨੇ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ। ਇਸ ਦੌਰਾਨ ਜਿਹੜੀ ਪੁਲਿਸ ਪਾਰਟੀ ਹੈ, ਉਸ ਦੀ ਜਵਾਬੀ ਕਾਰਵਾਈ ਦੌਰਾਨ ਉਹ ਜ਼ਖਮੀ ਹੋ ਗਿਆ। ਇਸ ਦੌਰਾਨ ਮੌਕੇ ਤੇ ਜਿਹੜੇ ਡੀਐਸਪੀ ਲਵਕੇਸ਼ ਸੈਣੀ ਪੁੱਜੇ ਨੇ, ਉਹਨਾਂ ਨਾਲ ਗੱਲ ਕਰਾਂਗੇ ਕੀ ਮਾਮਲਾ ਹੈ ਔਰ ਇਹ ਮੁਲਜ਼ਮ ਕਿਸ ਨਾਲ ਜੁੜਿਆ ਹੈ, ਕਿਹੜੇ ਸਰ ਇਹਦੇ ਸਬੰਧ ਪਾਏ ਗਏ ਆ, ਕਿਸ ਗੈਂਗ ਦਾ ਹੈ ਇਹ?
ਇਸ ਦਾ ਸਬੰਧ ਪ੍ਰਭ ਦਾਸੂਵਾਲ ਗੈਂਗਸਟਰ ਦੇ ਨਾਲ ਹੈ। ਇਹ ਉਸ ਦੇ ਕਹਿਣ ਤੇ ਕਈ ਜਗ੍ਹਾ ਫਾਇਰਿੰਗ ਇੰਸੀਡੈਂਟਸ ਨੂੰ ਅੰਜਾਮ ਦਿੰਦਾ ਸੀ ਤੇ ਕੱਲ੍ਹ ਅਸੀਂ ਇਹਦੇ ਤੇ ਥਾਣਾ ਸਦਰ ਪੱਟੀ ਵਿੱਚ ਇੱਕ ਪਰਚਾ ਦਰਜ ਕੀਤਾ ਸੀ ਆਰਮਜ਼ ਐਕਟ ਦਾ, ਜਿਸ ਵਿੱਚ ਇਹਦੇ ਤੋਂ ਇੱਕ ਪਿਸਟਲ ਤੇ ਰੋਂਦ ਰਿਕਵਰ ਹੋਈ ਸੀ। ਦੌਰਾਨੇ ਤਫਤੀਸ਼ ਇਸਨੇ ਪੁਲਿਸ ਪਾਰਟੀ ਨੂੰ ਦੱਸਿਆ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ, ਗਲੋਕ ਪਿਸਟਲ, ਜਿਹੜਾ ਕਿ ਇਸਨੇ ਬਾਹਮਣੀਵਾਲਾ ਰੋਡ ਦੇ ਉੱਤੇ ਇੱਕ ਸੁਨਸਾਨ ਜਗ੍ਹਾ ਤੇ ਲੁਕੋ ਕੇ ਰੱਖਿਆ ਹੋਇਆ ਹੈ। ਜਦੋਂ ਪੁਲਿਸ ਪਾਰਟੀ ਇਸ ਨੂੰ ਇੱਥੇ ਲੈ ਕੇ ਆਉਂਦੀ ਹੈ ਤਾਂ ਇਸਨੇ ਵੈਪਨ ਦੀ ਰਿਕਵਰੀ ਦੇ ਦੌਰਾਨ ਉਹ ਪਿਸਟਲ ਆਲਰੇਡੀ ਜੋ ਲੋਡਡ ਵੀ ਸੀ, ਉਸ ਦੇ ਨਾਲ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਜਵਾਬੀ ਫਾਇਰ ਵਿੱਚ ਸਦਰ ਪੱਟੀ ਦੀ ਪੁਲਿਸ ਨੇ ਬਹਾਦੁਰੀ ਨਾਲ ਸਾਹਮਣਾ ਕਰਦੇ ਹੋਏ ਦੋ ਫਾਇਰ ਕੀਤੇ, ਜਿਨ੍ਹਾਂ ਵਿੱਚੋਂ ਇੱਕ ਫਾਇਰ ਇਸ ਦੀ ਲੱਤ ਤੇ ਲੱਗ ਗਿਆ ਤੇ ਇਹਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਸ ਨੂੰ ਸਿਵਲ ਹਸਪਤਾਲ ਪੱਟੀ ਦਾਖਲ ਕਰਵਾਇਆ ਗਿਆ, ਜਿੱਥੇ ਇਹਦਾ ਇਲਾਜ ਚੱਲ ਰਿਹਾ ਹੈ।
ਜੀ ਸਰ, ਇਹ ਪ੍ਰਭ ਦਾਸੂਵਾਲ ਦੇ ਖਿਲਾਫ ਵੀ ਪਹਿਲੇ ਕਾਫੀ ਦਰਜ ਮਾਮਲੇ ਔਰ ਇਹ ਫਿਰੌਤੀਆਂ ਨੂੰ ਲੈ ਕੇ ਵੀ ਇਹ ਸਰ ਗੱਲ ਸਾਹਮਣੇ ਆ ਰਹੀ ਹੈ ਕੁਝ, ਇਹਦੇ ਖਿਲਾਫ ਕਿੰਨੇ ਪਰਚੇ ਦਰਜ ਹੈ ਪਹਿਲੋਂ?
ਇਸ ਦੇ ਉੱਪਰ ਇਸ ਤੋਂ ਪਹਿਲੇ ਪੰਜ ਪਰਚੇ ਦਰਜ ਹਨ, ਜਿਨ੍ਹਾਂ ਵਿੱਚ 307 IPC ਵਰਗੇ ਹੀਨਸ ਆਫੈਂਸ ਦੇ ਵੀ ਪਰਚੇ ਦਰਜ ਹਨ। ਕੁਝ ਪਰਚੇ ਹਰੀਕੇ ਥਾਣੇ ਦਰਜ ਹਨ ਤੇ ਇੱਕ ਸਿਟੀ ਜ਼ੀਰਾ ਵਿੱਚ ਵੀ ਦਰਜ ਹੈ। ਬਾਕੀ ਦੀ ਕਿਸ ਕਿਸ ਵਾਰਦਾਤ ਵਿੱਚ ਸ਼ਮੂਲੀਅਤ ਹੈ, ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ, ਆਪਾਂ ਜ਼ਰੂਰ ਤਸਦੀਕ ਕਰਾਂਗੇ।
ਸਰ, ਇਸ ਗੈਂਗ ਦੇ ਇਹ ਵੀ ਗੱਲ ਸਾਹਮਣੇ ਆਈ ਹੈ, ਕੁਝ ਪਰਚੇ ਪਹਿਲਾਂ ਵੀ ਪੁਲਿਸ ਵੱਲੋਂ ਦਰਜ ਕੀਤੇ ਗਏ ਹਨ ਕਿ ਗੁਆਂਢੀ ਦੇਸ਼ ਪਾਕਿਸਤਾਨ ਨਾਲ ਵੀ ਸੰਬੰਧ ਪਾਏ ਗਏ ਆ, ਸਮਗਲਰਾਂ ਵੱਲੋਂ ਹੈਰੋਇਨ ਦੀਆਂ ਖੇਪਾਂ ਔਰ ਹਥਿਆਰ, ਵੈਪਨ ਮੰਗਾ ਕੇ ਸਪਲਾਈ ਕਰਦੇ ਹਨ। ਕੁਝ ਇਹ ਵੀ ਗੱਲ ਸਾਹਮਣੇ ਆ ਰਹੀ ਕੁਝ ਇਹਦੇ ਵਿੱਚ?
ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ, ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਆਏਗੀ ਤੇ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਸ ਦੌਰਾਨ ਹੋਰ ਵੀ ਕੋਈ ਇਹਦੇ ਵਿੱਚ ਪੁੱਛਗਿੱਛ ਗੱਲ ਸਾਹਮਣੇ ਆਈ ਹੈ ਜਿਹਦੇ ਵਿੱਚ ਇਹਦੇ ਸਬੰਧ ਕਿਸੇ ਹੋਰ ਗੈਂਗ ਨਾਲ ਵੀ ਇਸ ਤੋਂ ਇਲਾਵਾ ਦਾਸੂਵਾਲ ਤੋਂ ਪਾਏ ਗਏ ਆ?
ਇਸਨੇ ਕੁਝ ਹੋਰ ਲੋਕਾਂ ਦੇ ਨਾਮ ਲਏ ਹੈ ਤੇ ਆਪਾਂ ਵੀ ਜ਼ਰੂਰ ਉਹਨਾਂ ਨੂੰ ਚੰਗੀ ਤਰ੍ਹਾਂ ਤਸਦੀਕ ਕਰਕੇ ਉਹਨਾਂ ਦੇ ਖਿਲਾਫ ਵੀ ਬਣਦੀ ਲੀਗਲ ਕਾਰਵਾਈ ਜ਼ਰੂਰ ਕਰਾਂਗੇ।
ਔਰ ਕੁੱਲ ਇਸ ਪਾਸੋਂ ਹੁਣ ਇਸ ਵੇਲੇ ਕਿੰਨੇ ਵੈਪਨ ਬਰਾਮਦ ਹੋਏ, ਕੀ ਕੀ ਬਰਾਮਦ ਹੋਇਆ ਟੋਟਲ?
ਹਜੇ ਤੱਕ ਇਹਦੇ ਕੋਲ ਦੋ ਵੈਪਨ ਰਿਕਵਰ ਹੋ ਚੁੱਕੇ ਹਨ, ਇੱਕ ਤਾਂ ਕੱਲ੍ਹ ਹੀ ਰਿਕਵਰ ਹੋ ਗਿਆ ਸੀ ਤੇ ਦੂਸਰਾ ਅੱਜ ਆਪਾਂ ਰਿਕਵਰ ਕੀਤਾ ਹੈ।
ਜੀ, ਇਹ ਸਨ ਡੀਐਸਪੀ ਪੱਟੀ ਲਵਕੇਸ਼ ਸੈਣੀ, ਜਿਨ੍ਹਾਂ ਨੇ ਦੱਸਿਆ ਹੈ ਕਿ ਮੁਲਜ਼ਮ ਪਾਸੋਂ ਦੋ ਵੈਪਨ ਜਿਹੜੇ ਬਰਾਮਦ ਕੀਤੇ ਗਏ ਹਨ, ਜਿਹਦੇ ਵਿੱਚ ਗਲੌਕ ਪਿਸਤੌਲ ਸ਼ਾਮਲ ਹਨ ਔਰ ਇਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜੇ ਗਲੌਕ ਪਿਸਤੌਲ ਹਨ, ਗੁਆਂਢੀ ਦੇਸ਼ ਪਾਕਿਸਤਾਨ ਵੱਲੋਂ ਡਰੋਨ ਦੀ ਮਦਦ ਨਾਲ ਮੰਗਵਾਏ ਜਾਂਦੇ ਸਨ ਔਰ ਪੁਲਿਸ ਵੱਲੋਂ ਇਸ ਨੂੰ ਹਿਰਾਸਤ ਵਿੱਚ ਲੈਂਦੇ ਹੋਏ ਜਿੱਥੇ ਸਿਵਲ ਹਸਪਤਾਲ ਇਲਾਜ ਲਈ ਭੇਜ ਦਿੱਤਾ ਗਿਆ, ਉਸ ਤੋਂ ਬਾਅਦ ਇਸ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ। ਥਾਣਾ ਸਦਰ ਪੱਟੀ ਦੀ ਪੁਲਿਸ ਵੱਲੋਂ ਇੱਕ ਅਸਲਾ ਐਕਟ ਦੇ ਤਹਿਤ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਨੂੰ ਜਦੋਂ ਅੱਜ ਨਿਸ਼ਾਨਦੇਹੀ ਉੱਪਰ ਲਿਆਂਦਾ ਗਿਆ ਤਾਂ ਉਸਨੇ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ। ਇਸ ਦੌਰਾਨ ਜਿਹੜੀ ਪੁਲਿਸ ਪਾਰਟੀ ਹੈ, ਉਸ ਦੀ ਜਵਾਬੀ ਕਾਰਵਾਈ ਦੌਰਾਨ ਉਹ ਜ਼ਖਮੀ ਹੋ ਗਿਆ। ਇਸ ਦੌਰਾਨ ਮੌਕੇ ਤੇ ਜਿਹੜੇ ਡੀਐਸਪੀ ਲਵਕੇਸ਼ ਸੈਣੀ ਪੁੱਜੇ ਨੇ, ਉਹਨਾਂ ਨਾਲ ਗੱਲ ਕਰਾਂਗੇ ਕੀ ਮਾਮਲਾ ਹੈ ਔਰ ਇਹ ਮੁਲਜ਼ਮ ਕਿਸ ਨਾਲ ਜੁੜਿਆ ਹੈ, ਕਿਹੜੇ ਸਰ ਇਹਦੇ ਸਬੰਧ ਪਾਏ ਗਏ ਆ, ਕਿਸ ਗੈਂਗ ਦਾ ਹੈ ਇਹ?
ਇਸ ਦਾ ਸਬੰਧ ਪ੍ਰਭ ਦਾਸੂਵਾਲ ਗੈਂਗਸਟਰ ਦੇ ਨਾਲ ਹੈ। ਇਹ ਉਸ ਦੇ ਕਹਿਣ ਤੇ ਕਈ ਜਗ੍ਹਾ ਫਾਇਰਿੰਗ ਇੰਸੀਡੈਂਟਸ ਨੂੰ ਅੰਜਾਮ ਦਿੰਦਾ ਸੀ ਤੇ ਕੱਲ ਅਸੀਂ ਇਹਦੇ ਤੇ ਥਾਣਾ ਸਦਰ ਪੱਟੀ ਵਿੱਚ ਇੱਕ ਪਰਚਾ ਦਰਜ ਕੀਤਾ ਸੀ ਆਰਮਜ਼ ਐਕਟ ਦਾ, ਜਿਸ ਵਿੱਚ ਇਹਦੇ ਤੋਂ ਇੱਕ ਪਿਸਟਲ ਤੇ ਰੋਂਦ ਰਿਕਵਰ ਹੋਈ ਸੀ। ਦੌਰਾਨੇ ਤਫਤੀਸ਼ ਇਸਨੇ ਪੁਲਿਸ ਪਾਰਟੀ ਨੂੰ ਦੱਸਿਆ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ, ਗਲੋਕ ਪਿਸਟਲ, ਜਿਹੜਾ ਕਿ ਇਸਨੇ ਬਾਹਮਣੀਵਾਲਾ ਰੋਡ ਦੇ ਉੱਤੇ ਇੱਕ ਸੁਨਸਾਨ ਜਗ੍ਹਾ ਤੇ ਲੁਕੋ ਕੇ ਰੱਖਿਆ ਹੋਇਆ ਹੈ। ਜਦੋਂ ਪੁਲਿਸ ਪਾਰਟੀ ਇਸ ਨੂੰ ਇੱਥੇ ਲੈ ਕੇ ਆਉਂਦੀ ਹੈ ਤਾਂ ਇਸਨੇ ਵੈਪਨ ਦੀ ਰਿਕਵਰੀ ਦੇ ਦੌਰਾਨ ਉਹ ਪਿਸਟਲ ਆਲਰੇਡੀ ਜੋ ਲੋਡਡ ਵੀ ਸੀ, ਉਸ ਦੇ ਨਾਲ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਜਵਾਬੀ ਫਾਇਰ ਵਿੱਚ ਸਦਰ ਪੱਟੀ ਦੀ ਪੁਲਿਸ ਨੇ ਬਹਾਦਰੀ ਨਾਲ ਸਾਹਮਣਾ ਕਰਦੇ ਹੋਏ ਦੋ ਫਾਇਰ ਕੀਤੇ, ਜਿਨ੍ਹਾਂ ਵਿੱਚੋਂ ਇੱਕ ਫਾਇਰ ਇਸ ਦੀ ਲੱਤ ਤੇ ਲੱਗ ਗਿਆ ਤੇ ਇਹਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਸ ਨੂੰ ਸਿਵਲ ਹਸਪਤਾਲ ਪੱਟੀ ਦਾਖਲ ਕਰਵਾਇਆ ਗਿਆ, ਜਿੱਥੇ ਇਹਦਾ ਇਲਾਜ ਚੱਲ ਰਿਹਾ ਹੈ।
ਜੀ ਸਰ, ਇਹ ਪ੍ਰਭ ਦਾਸੂਵਾਲ ਦੇ ਖਿਲਾਫ ਵੀ ਪਹਿਲੇ ਕਾਫੀ ਦਰਜ ਮਾਮਲੇ ਔਰ ਇਹ ਫਿਰੌਤੀਆਂ ਨੂੰ ਲੈ ਕੇ ਵੀ ਇਸ ਗੱਲ ਸਾਹਮਣੇ ਆ ਰਹੀ ਹੈ ਕੁਝ, ਇਹਦੇ ਖਿਲਾਫ ਕਿੰਨੇ ਪਰਚੇ ਦਰਜ ਹੈ ਪਹਿਲੋਂ?
ਇਸ ਦੇ ਉੱਪਰ ਇਸ ਤੋਂ ਪਹਿਲੇ ਪੰਜ ਪਰਚੇ ਦਰਜ ਹਨ, ਜਿਨ੍ਹਾਂ ਵਿੱਚ 307 ਆਈਪੀਸੀ ਵਰਗੇ ਹੀਨਸ ਆਫੈਂਸ ਦੇ ਵੀ ਪਰਚੇ ਦਰਜ ਹਨ। ਕੁਝ ਪਰਚੇ ਹਰੀਕੇ ਥਾਣੇ ਦਰਜ ਹਨ ਤੇ ਇੱਕ ਸਿਟੀ ਜ਼ੀਰਾ ਵਿੱਚ ਵੀ ਦਰਜ ਹੈ। ਬਾਕੀ ਦੀ ਕਿਸ ਕਿਸ ਵਾਰਦਾਤ ਵਿੱਚ ਸ਼ਮੂਲੀਅਤ ਹੈ, ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ, ਆਪਾਂ ਜ਼ਰੂਰ ਤਸਦੀਕ ਕਰਾਂਗੇ।
ਸਰ, ਇਸ ਗੈਂਗ ਦੇ ਇਹ ਵੀ ਗੱਲ ਸਾਹਮਣੇ ਆਈ ਹੈ, ਕੁਝ ਪਰਚੇ ਪਹਿਲਾਂ ਵੀ ਪੁਲਿਸ ਵੱਲੋਂ ਦਰਜ ਕੀਤੇ ਗਏ ਹਨ ਕਿ ਗੁਆਂਢੀ ਦੇਸ਼ ਪਾਕਿਸਤਾਨ ਨਾਲ ਵੀ ਸੰਬੰਧ ਪਾਏ ਗਏ ਆ, ਸਮਗਲਰਾਂ ਵੱਲੋਂ ਹੈਰੋਇਨ ਦੀਆਂ ਖੇਪਾਂ ਔਰ ਹਥਿਆਰ ਵੈਪਨ ਮੰਗਾ ਕੇ ਸਪਲਾਈ ਕਰਦੇ ਹਨ। ਕੁਝ ਇਹ ਵੀ ਗੱਲ ਸਾਹਮਣੇ ਆ ਰਹੀ ਕੁਝ ਇਹਦੇ ਵਿੱਚ?
ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ, ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਆਏਗੀ ਤੇ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਸ ਦੌਰਾਨ ਹੋਰ ਵੀ ਕੋਈ ਇਹਦੇ ਵਿੱਚ ਪੁੱਛਗਿੱਛ ਗੱਲ ਸਾਹਮਣੇ ਆਈ ਹੈ ਜਿਹਦੇ ਵਿੱਚ ਇਹਦੇ ਸਬੰਧ ਕਿਸੇ ਹੋਰ ਗੈਂਗ ਨਾਲ ਵੀ ਇਸ ਤੋਂ ਇਲਾਵਾ ਦਾਸੂਵਾਲ ਤੋਂ ਪਾਏ ਗਏ ਆ?
ਇਸਨੇ ਕੁਝ ਹੋਰ ਲੋਕਾਂ ਦੇ ਨਾਮ ਲਏ ਹੈ ਤੇ ਆਪਾਂ ਵੀ ਜ਼ਰੂਰ ਉਹਨਾਂ ਨੂੰ ਚੰਗੀ ਤਰ੍ਹਾਂ ਤਸਦੀਕ ਕਰਕੇ ਉਹਨਾਂ ਦੇ ਖਿਲਾਫ ਵੀ ਬਣਦੀ ਲੀਗਲ ਕਾਰਵਾਈ ਜ਼ਰੂਰ ਕਰਾਂਗੇ।
ਔਰ ਕੁੱਲ ਇਸ ਪਾਸੋਂ ਹੁਣ ਇਸ ਵੇਲੇ ਕਿੰਨੇ ਵੈਪਨ ਬਰਾਮਦ ਹੋਏ, ਕੀ ਕੀ ਬਰਾਮਦ ਹੋਇਆ ਟੋਟਲ?
ਹਜੇ ਤੱਕ ਇਹਦੇ ਕੋਲ ਦੋ ਵੈਪਨ ਰਿਕਵਰ ਹੋ ਚੁੱਕੇ ਹਨ, ਇੱਕ ਤਾਂ ਕੱਲ੍ਹ ਹੀ ਰਿਕਵਰ ਹੋ ਗਿਆ ਸੀ ਤੇ ਦੂਸਰਾ ਅੱਜ ਆਪਾਂ ਰਿਕਵਰ ਕੀਤਾ ਹੈ।
ਜੀ, ਇਹ ਸਨ ਡੀਐਸਪੀ ਪੱਟੀ ਲਵਕੇਸ਼ ਸੈਣੀ, ਜਿਨ੍ਹਾਂ ਨੇ ਦੱਸਿਆ ਹੈ ਕਿ ਮੁਲਜ਼ਮ ਪਾਸੋਂ ਦੋ ਵੈਪਨ ਜਿਹੜੇ ਬਰਾਮਦ ਕੀਤੇ ਗਏ ਹਨ, ਜਿਹਦੇ ਵਿੱਚ ਗਲੌਕ ਪਿਸਤੌਲ ਸ਼ਾਮਲ ਹਨ ਔਰ ਇਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜੇ ਗਲੌਕ ਪਿਸਤੌਲ ਹਨ, ਗੁਆਂਢੀ ਦੇਸ਼ ਪਾਕਿਸਤਾਨ ਵੱਲੋਂ ਡਰੋਨ ਦੀ ਮਦਦ ਨਾਲ ਮੰਗਵਾਏ ਜਾਂਦੇ ਸਨ ਔਰ ਪੁਲਿਸ ਵੱਲੋਂ ਇਸ ਨੂੰ ਹਿਰਾਸਤ ਵਿੱਚ ਲੈਂਦੇ ਹੋਏ ਜਿੱਥੇ ਸਿਵਲ ਹਸਪਤਾਲ ਇਲਾਜ ਲਈ ਭੇਜ ਦਿੱਤਾ ਗਿਆ, ਉਸ ਤੋਂ ਬਾਅਦ ਇਸ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ। ਥਾਣਾ ਸਦਰ ਪੱਟੀ ਦੀ ਪੁਲਿਸ ਵੱਲੋਂ ਇੱਕ ਅਸਲਾ ਐਕਟ ਦੇ ਤਹਿਤ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਨੂੰ ਜਦੋਂ ਅੱਜ ਨਿਸ਼ਾਨਦੇਹੀ ਉੱਪਰ ਲਿਆਂਦਾ ਗਿਆ ਤਾਂ ਉਸਨੇ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ। ਇਸ ਦੌਰਾਨ ਜਿਹੜੀ ਪੁਲਿਸ ਪਾਰਟੀ ਹੈ, ਉਸ ਦੀ ਜਵਾਬੀ ਕਾਰਵਾਈ ਦੌਰਾਨ ਉਹ ਜ਼ਖਮੀ ਹੋ ਗਿਆ। ਇਸ ਦੌਰਾਨ ਮੌਕੇ ਤੇ ਜਿਹੜੇ ਡੀਐਸਪੀ ਲਵਕੇਸ਼ ਸੈਣੀ ਪੁੱਜੇ ਨੇ, ਉਹਨਾਂ ਨਾਲ ਗੱਲ ਕਰਾਂਗੇ ਕੀ ਮਾਮਲਾ ਹੈ ਔਰ ਇਹ ਮੁਲਜ਼ਮ ਕਿਸ ਨਾਲ ਜੁੜਿਆ ਹੈ, ਕਿਹੜੇ ਸਰ ਇਹਦੇ ਸਬੰਧ ਪਾਏ ਗਏ ਆ, ਕਿਸ ਗੈਂਗ ਦਾ ਹੈ ਇਹ?
ਇਸ ਦਾ ਸਬੰਧ ਪ੍ਰਭ ਦਾਸੂਵਾਲ ਗੈਂਗਸਟਰ ਦੇ ਨਾਲ ਹੈ। ਇਹ ਉਸ ਦੇ ਕਹਿਣ ਤੇ ਕਈ ਜਗ੍ਹਾ ਫਾਇਰਿੰਗ ਇੰਸੀਡੈਂਟਸ ਨੂੰ ਅੰਜਾਮ ਦਿੰਦਾ ਸੀ ਤੇ ਕੱਲ ਅਸੀਂ ਇਹਦੇ ਤੇ ਥਾਣਾ ਸਦਰ ਪੱਟੀ ਵਿੱਚ ਇੱਕ ਪਰਚਾ ਦਰਜ ਕੀਤਾ ਸੀ ਆਰਮਜ਼ ਐਕਟ ਦਾ, ਜਿਸ ਵਿੱਚ ਇਹਦੇ ਤੋਂ ਇੱਕ ਪਿਸਟਲ ਤੇ ਰੋਂਦ ਰਿਕਵਰ ਹੋਈ ਸੀ। ਦੌਰਾਨੇ ਤਫਤੀਸ਼ ਇਸਨੇ ਪੁਲਿਸ ਪਾਰਟੀ ਨੂੰ ਦੱਸਿਆ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ, ਗਲੋਕ ਪਿਸਟਲ, ਜਿਹੜਾ ਕਿ ਇਸਨੇ ਬਾਹਮਣੀਵਾਲਾ ਰੋਡ ਦੇ ਉੱਤੇ ਇੱਕ ਸੁਨਸਾਨ ਜਗ੍ਹਾ ਤੇ ਲੁਕੋ ਕੇ ਰੱਖਿਆ ਹੋਇਆ ਹੈ। ਜਦੋਂ ਪੁਲਿਸ ਪਾਰਟੀ ਇਸ ਨੂੰ ਇੱਥੇ ਲੈ ਕੇ ਆਉਂਦੀ ਹੈ ਤਾਂ ਇਸਨੇ ਵੈਪਨ ਦੀ ਰਿਕਵਰੀ ਦੇ ਦੌਰਾਨ ਉਹ ਪਿਸਟਲ ਆਲਰੇਡੀ ਜੋ ਲੋਡਡ ਵੀ ਸੀ, ਉਸ ਦੇ ਨਾਲ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਜਵਾਬੀ ਫਾਇਰ ਵਿੱਚ ਸਦਰ ਪੱਟੀ ਦੀ ਪੁਲਿਸ ਨੇ ਬਹਾਦਰੀ ਨਾਲ ਸਾਹਮਣਾ ਕਰਦੇ ਹੋਏ ਦੋ ਫਾਇਰ ਕੀਤੇ, ਜਿਨ੍ਹਾਂ ਵਿੱਚੋਂ ਇੱਕ ਫਾਇਰ ਇਸ ਦੀ ਲੱਤ ਤੇ ਲੱਗ ਗਿਆ ਤੇ ਇਹਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਸ ਨੂੰ ਸਿਵਲ ਹਸਪਤਾਲ ਪੱਟੀ ਦਾਖਲ ਕਰਵਾਇਆ ਗਿਆ, ਜਿੱਥੇ ਇਹਦਾ ਇਲਾਜ ਚੱਲ ਰਿਹਾ ਹੈ।
ਜੀ ਸਰ, ਇਹ ਪ੍ਰਭ ਦਾਸੂਵਾਲ ਦੇ ਖਿਲਾਫ ਵੀ ਪਹਿਲੇ ਕਾਫੀ ਦਰਜ ਮਾਮਲੇ ਔਰ ਇਹ ਫਿਰੌਤੀਆਂ ਨੂੰ ਲੈ ਕੇ ਵੀ ਇਹ ਸਰ ਗੱਲ ਸਾਹਮਣੇ ਆ ਰਹੀ ਹੈ। ਕੁਝ ਇਹਦੇ ਖਿਲਾਫ ਕਿੰਨੇ ਪਰਚੇ ਦਰਜ ਹੈ ਪਹਿਲੋਂ?
ਇਸ ਦੇ ਉੱਪਰ ਇਸ ਤੋਂ ਪਹਿਲੇ ਪੰਜ ਪਰਚੇ ਦਰਜ ਹਨ, ਜਿਨ੍ਹਾਂ ਵਿੱਚ 307 ਆਈ ਵਰਗੇ ਹੀਨਸ ਆਫੈਂਸ ਦੇ ਵੀ ਪਰਚੇ ਦਰਜ ਹਨ। ਕੁਝ ਪਰਚੇ ਹਰੀਕੇ ਥਾਣੇ ਦਰਜ ਹਨ ਤੇ ਇੱਕ ਸਿਟੀ ਜ਼ੀਰਾ ਵਿੱਚ ਵੀ ਦਰਜ ਹੈ। ਬਾਕੀ ਦੀ ਕਿਸ ਕਿਸ ਵਾਰਦਾਤ ਵਿੱਚ ਸ਼ਮੂਲੀਅਤ ਹੈ, ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ, ਆਪਾਂ ਜ਼ਰੂਰ ਤਸਦੀਕ ਕਰਾਂਗੇ।
ਸਰ, ਇਸ ਗੈਂਗ ਦੇ ਇਹ ਵੀ ਗੱਲ ਸਾਹਮਣੇ ਆਈ ਹੈ, ਕੁਝ ਪਰਚੇ ਪਹਿਲਾਂ ਵੀ ਪੁਲਿਸ ਵੱਲੋਂ ਦਰਜ ਕੀਤੇ ਗਏ ਹਨ ਕਿ ਗੁਆਂਢੀ ਦੇਸ਼ ਪਾਕਿਸਤਾਨ ਨਾਲ ਵੀ ਸੰਬੰਧ ਪਾਏ ਗਏ ਆ, ਸਮਗਲਰਾਂ ਵੱਲੋਂ ਹੈਰੋਇਨ ਦੀਆਂ ਖੇਪਾਂ ਔਰ ਹਥਿਆਰ ਵੈਪਨ ਮੰਗਾ ਕੇ ਸਪਲਾਈ ਕਰਦੇ ਹਨ। ਕੁਝ ਇਹ ਵੀ ਗੱਲ ਸਾਹਮਣੇ ਆ ਰਹੀ ਕੁਝ ਇਹਦੇ ਵਿੱਚ?
ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ, ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਆਏਗੀ ਤੇ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਸ ਦੌਰਾਨ ਹੋਰ ਵੀ ਕੋਈ ਇਹਦੇ ਵਿੱਚ ਪੁੱਛਗਿੱਛ ਗੱਲ ਸਾਹਮਣੇ ਆਈ ਹੈ, ਜਿਹਦੇ ਵਿੱਚ ਇਹਦੇ ਸਬੰਧ ਕਿਸੇ ਹੋਰ ਗੈਂਗ ਨਾਲ ਵੀ ਇਸ ਤੋਂ ਇਲਾਵਾ ਦਾਸੂਵਾਲ ਤੋਂ ਪਾਏ ਗਏ ਆ?
ਇਸਨੇ ਕੁਝ ਹੋਰ ਲੋਕਾਂ ਦੇ ਨਾਮ ਲਏ ਹੈ ਤੇ ਆਪਾਂ ਵੀ ਜ਼ਰੂਰ ਉਹਨਾਂ ਨੂੰ ਚੰਗੀ ਤਰ੍ਹਾਂ ਤਸਦੀਕ ਕਰਕੇ ਉਹਨਾਂ ਦੇ ਖਿਲਾਫ ਵੀ ਬਣਦੀ ਲੀਗਲ ਕਾਰਵਾਈ ਜ਼ਰੂਰ ਕਰਾਂਗੇ।
ਔਰ ਕੁੱਲ ਇਸ ਪਾਸੋਂ ਹੁਣ ਇਸ ਵੇਲੇ ਕਿੰਨੇ ਵੈਪਨ ਬਰਾਮਦ ਹੋਏ, ਕੀ ਕੀ ਬਰਾਮਦ ਹੋਇਆ ਟੋਟਲ?
ਹਜੇ ਤੱਕ ਇਹਦੇ ਕੋਲ ਦੋ ਵੈਪਨ ਰਿਕਵਰ ਹੋ ਚੁੱਕੇ ਹਨ। ਇੱਕ ਤਾਂ ਕੱਲ੍ਹ ਹੀ ਰਿਕਵਰ ਹੋ ਗਿਆ ਸੀ ਤੇ ਦੂਸਰਾ ਅੱਜ ਆਪਾਂ ਰਿਕਵਰ ਕੀਤਾ ਹੈ।
ਜੀ, ਇਹ ਸਨ ਡੀਐਸਪੀ ਪੱਟੀ ਲਵਕੇਸ਼ ਸੈਣੀ, ਜਿਨ੍ਹਾਂ ਨੇ ਦੱਸਿਆ ਹੈ ਕਿ ਮੁਲਜ਼ਮ ਪਾਸੋਂ ਦੋ ਵੈਪਨ ਜਿਹੜੇ ਬਰਾਮਦ ਕੀਤੇ ਗਏ ਹਨ, ਜਿਹਦੇ ਵਿੱਚ ਗਲੌਕ ਪਿਸਤੌਲ ਸ਼ਾਮਲ ਹਨ ਔਰ ਇਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜੇ ਗਲੌਕ ਪਿਸਤੌਲ ਹਨ, ਗੁਆਂਢੀ ਦੇਸ਼ ਪਾਕਿਸਤਾਨ ਵੱਲੋਂ ਡਰੋਨ ਦੀ ਮਦਦ ਨਾਲ ਮੰਗਵਾਏ ਜਾਂਦੇ ਸਨ ਔਰ ਪੁਲਿਸ ਵੱਲੋਂ ਇਸ ਨੂੰ ਹਿਰਾਸਤ ਵਿੱਚ ਲੈਂਦੇ ਹੋਏ ਜਿੱਥੇ ਸਿਵਲ ਹਸਪਤਾਲ ਇਲਾਜ ਲਈ ਭੇਜ ਦਿੱਤਾ ਗਿਆ, ਉਸ ਤੋਂ ਬਾਅਦ ਇਸ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ।
ਥਾਣਾ ਸਦਰ ਪੱਟੀ ਦੀ ਪੁਲਿਸ ਵੱਲੋਂ ਇੱਕ ਅਸਲਾ ਐਕਟ ਦੇ ਤਹਿਤ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਨੂੰ ਜਦੋਂ ਅੱਜ ਨਿਸ਼ਾਨਦੇਹੀ ਉੱਪਰ ਲਿਆਂਦਾ ਗਿਆ ਤਾਂ ਉਸਨੇ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ। ਇਸ ਦੌਰਾਨ ਜਿਹੜੀ ਪੁਲਿਸ ਪਾਰਟੀ ਹੈ, ਉਸ ਦੀ ਜਵਾਬੀ ਕਾਰਵਾਈ ਦੌਰਾਨ ਉਹ ਜ਼ਖਮੀ ਹੋ ਗਿਆ। ਇਸ ਦੌਰਾਨ ਮੌਕੇ ਤੇ ਜਿਹੜੇ ਡੀਐਸਪੀ ਲਵਕੇਸ਼ ਸੈਣੀ ਪੁੱਜੇ ਨੇ, ਉਹਨਾਂ ਨਾਲ ਗੱਲ ਕਰਾਂਗੇ ਕੀ ਮਾਮਲਾ ਹੈ ਔਰ ਇਹ ਮੁਲਜ਼ਮ ਕਿਸ ਨਾਲ ਜੁੜਿਆ ਹੈ, ਕਿਹੜੇ ਸਰ ਇਹਦੇ ਸਬੰਧ ਪਾਏ ਗਏ ਆ, ਕਿਸ ਗੈਂਗ ਦਾ ਹੈ ਇਹ?
ਇਸ ਦਾ ਸਬੰਧ ਪ੍ਰਭ ਦਾਸੂਵਾਲ ਗੈਂਗਸਟਰ ਦੇ ਨਾਲ ਹੈ। ਇਹ ਉਸ ਦੇ ਕਹਿਣ ਤੇ ਕਈ ਜਗ੍ਹਾ ਫਾਇਰਿੰਗ ਇੰਸੀਡੈਂਟਸ ਨੂੰ ਅੰਜਾਮ ਦਿੰਦਾ ਸੀ ਤੇ ਕੱਲ ਅਸੀਂ ਇਹਦੇ ਤੇ ਥਾਣਾ ਸਦਰ ਪੱਟੀ ਵਿੱਚ ਇੱਕ ਪਰਚਾ ਦਰਜ ਕੀਤਾ ਸੀ ਆਰਮਜ਼ ਐਕਟ ਦਾ, ਜਿਸ ਵਿੱਚ ਇਹਦੇ ਤੋਂ ਇੱਕ ਪਿਸਟਲ ਤੇ ਰੋਂਦ ਰਿਕਵਰ ਹੋਈ ਸੀ। ਦੌਰਾਨੇ ਤਫਤੀਸ਼ ਇਸਨੇ ਪੁਲਿਸ ਪਾਰਟੀ ਨੂੰ ਦੱਸਿਆ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ, ਗਲੋਕ ਪਿਸਟਲ, ਜਿਹੜਾ ਕਿ ਇਸਨੇ ਬਾਹਮਣੀਵਾਲਾ ਰੋਡ ਦੇ ਉੱਤੇ ਇੱਕ ਸੁਨਸਾਨ ਜਗ੍ਹਾ ਤੇ ਲੁਕੋ ਕੇ ਰੱਖਿਆ ਹੋਇਆ ਹੈ। ਜਦੋਂ ਪੁਲਿਸ ਪਾਰਟੀ ਇਸ ਨੂੰ ਇੱਥੇ ਲੈ ਕੇ ਆਉਂਦੀ ਹੈ ਤਾਂ ਇਸਨੇ ਵੈਪਨ ਦੀ ਰਿਕਵਰੀ ਦੇ ਦੌਰਾਨ ਉਹ ਪਿਸਟਲ ਆਲਰੇਡੀ ਜੋ ਲੋਡਡ ਵੀ ਸੀ, ਉਸ ਦੇ ਨਾਲ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਜਵਾਬੀ ਫਾਇਰ ਵਿੱਚ ਸਦਰ ਪੱਟੀ ਦੀ ਪੁਲਿਸ ਨੇ ਬਹਾਦੁਰੀ ਨਾਲ ਸਾਹਮਣਾ ਕਰਦੇ ਹੋਏ ਦੋ ਫਾਇਰ ਕੀਤੇ, ਜਿਨ੍ਹਾਂ ਵਿੱਚੋਂ ਇੱਕ ਫਾਇਰ ਇਸ ਦੀ ਲੱਤ ਤੇ ਲੱਗ ਗਿਆ ਤੇ ਇਹਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਸ ਨੂੰ ਸਿਵਲ ਹਸਪਤਾਲ ਪੱਟੀ ਦਾਖਲ ਕਰਵਾਇਆ ਗਿਆ, ਜਿੱਥੇ ਇਹਦਾ ਇਲਾਜ ਚੱਲ ਰਿਹਾ ਹੈ।
ਜੀ ਸਰ, ਇਹ ਪ੍ਰਭ ਦਾਸੂਵਾਲ ਦੇ ਖਿਲਾਫ ਵੀ ਪਹਿਲੇ ਕਾਫੀ ਦਰਜ ਮਾਮਲੇ ਔਰ ਇਹ ਫਿਰੌਤੀਆਂ ਨੂੰ ਲੈ ਕੇ ਵੀ ਇਸ ਗੱਲ ਸਾਹਮਣੇ ਆ ਰਹੀ ਹੈ। ਕੁਝ ਇਹਦੇ ਖਿਲਾਫ ਕਿੰਨੇ ਪਰਚੇ ਦਰਜ ਹੈ ਪਹਿਲੋਂ?
ਇਸ ਦੇ ਉੱਪਰ ਇਸ ਤੋਂ ਪਹਿਲੇ ਪੰਜ ਪਰਚੇ ਦਰਜ ਹਨ, ਜਿਨ੍ਹਾਂ ਵਿੱਚ 307 ਆਈਪੀਸੀ ਵਰਗੇ ਹੀਨਸ ਆਫੈਂਸ ਦੇ ਵੀ ਪਰਚੇ ਦਰਜ ਹਨ। ਕੁਝ ਪਰਚੇ ਹਰੀਕੇ ਥਾਣੇ ਦਰਜ ਹਨ ਤੇ ਇੱਕ ਸਿਟੀ ਜ਼ੀਰਾ ਵਿੱਚ ਵੀ ਦਰਜ ਹੈ। ਬਾਕੀ ਦੀ ਕਿਸ ਕਿਸ ਵਾਰਦਾਤ ਵਿੱਚ ਸ਼ਮੂਲੀਅਤ ਹੈ, ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ, ਆਪਾਂ ਜ਼ਰੂਰ ਤਸਦੀਕ ਕਰਾਂਗੇ।
ਸਰ, ਇਸ ਗੈਂਗ ਦੇ ਇਹ ਵੀ ਗੱਲ ਸਾਹਮਣੇ ਆਈ ਹੈ, ਕੁਝ ਪਰਚੇ ਪਹਿਲਾਂ ਵੀ ਪੁਲਿਸ ਵੱਲੋਂ ਦਰਜ ਕੀਤੇ ਗਏ ਹਨ ਕਿ ਗੁਆਂਢੀ ਦੇਸ਼ ਪਾਕਿਸਤਾਨ ਨਾਲ ਵੀ ਸੰਬੰਧ ਪਾਏ ਗਏ ਆ, ਸਮਗਲਰਾਂ ਵੱਲੋਂ ਹੈਰੋਇਨ ਦੀਆਂ ਖੇਪਾਂ ਔਰ ਹਥਿਆਰ ਵੈਪਨ ਮੰਗਾ ਕੇ ਸਪਲਾਈ ਕਰਦੇ ਹਨ। ਕੁਝ ਇਹ ਵੀ ਗੱਲ ਸਾਹਮਣੇ ਆ ਰਹੀ ਕੁਝ ਇਹਦੇ ਵਿੱਚ?
ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ, ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਆਏਗੀ ਤੇ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਸ ਦੌਰਾਨ ਹੋਰ ਵੀ ਕੋਈ ਇਹਦੇ ਵਿੱਚ ਪੁੱਛਗਿੱਛ ਗੱਲ ਸਾਹਮਣੇ ਆਈ ਹੈ ਜਿਹਦੇ ਵਿੱਚ ਇਹਦੇ ਸੰਬੰਧ ਕਿਸੇ ਹੋਰ ਗੈਂਗ ਨਾਲ ਵੀ ਇਸ ਤੋਂ ਇਲਾਵਾ ਦਾਸੂਵਾਲ ਤੋਂ ਪਾਏ ਗਏ ਆ?
ਇਸਨੇ ਕੁਝ ਹੋਰ ਲੋਕਾਂ ਦੇ ਨਾਮ ਲਏ ਹੈ ਤੇ ਆਪਾਂ ਵੀ ਜ਼ਰੂਰ ਉਹਨਾਂ ਨੂੰ ਚੰਗੀ ਤਰ੍ਹਾਂ ਤਸਦੀਕ ਕਰਕੇ ਉਹਨਾਂ ਦੇ ਖਿਲਾਫ ਵੀ ਬਣਦੀ ਲੀਗਲ ਕਾਰਵਾਈ ਜ਼ਰੂਰ ਕਰਾਂਗੇ।
ਔਰ ਕੁੱਲ ਇਸ ਪਾਸੋਂ ਹੁਣ ਇਸ ਵੇਲੇ ਕਿੰਨੇ ਵੈਪਨ ਬਰਾਮਦ ਹੋਏ, ਕੀ ਕੀ ਬਰਾਮਦ ਹੋਇਆ ਟੋਟਲ?
ਹਜੇ ਤੱਕ ਇਹਦੇ ਕੋਲ ਦੋ ਵੈਪਨ ਰਿਕਵਰ ਹੋ ਚੁੱਕੇ ਹਨ, ਇੱਕ ਤਾਂ ਕੱਲ੍ਹ ਹੀ ਰਿਕਵਰ ਹੋ ਗਿਆ ਸੀ ਤੇ ਦੂਸਰਾ ਅੱਜ ਆਪਾਂ ਰਿਕਵਰ ਕੀਤਾ ਹੈ।
ਜੀ, ਇਹ ਸਨ ਡੀਐਸਪੀ ਪੱਟੀ ਲਵਕੇਸ਼ ਸੈਣੀ, ਜਿਨ੍ਹਾਂ ਨੇ ਦੱਸਿਆ ਹੈ ਕਿ ਮੁਲਜ਼ਮ ਪਾਸੋਂ ਦੋ ਵੈਪਨ ਜਿਹੜੇ ਬਰਾਮਦ ਕੀਤੇ ਗਏ ਹਨ, ਜਿਹਦੇ ਵਿੱਚ ਗਲੌਕ ਪਿਸਤੌਲ ਸ਼ਾਮਲ ਹਨ ਔਰ ਇਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜੇ ਗਲੌਕ ਪਿਸਤੌਲ ਹਨ, ਗੁਆਂਢੀ ਦੇਸ਼ ਪਾਕਿਸਤਾਨ ਵੱਲੋਂ ਡਰੋਨ ਦੀ ਮਦਦ ਨਾਲ ਮੰਗਵਾਏ ਜਾਂਦੇ ਸਨ ਔਰ ਪੁਲਿਸ ਵੱਲੋਂ ਇਸ ਨੂੰ ਹਿਰਾਸਤ ਵਿੱਚ ਲੈਂਦੇ ਹੋਏ ਜਿੱਥੇ ਸਿਵਲ ਹਸਪਤਾਲ ਇਲਾਜ ਲਈ ਭੇਜ ਦਿੱਤਾ ਗਿਆ, ਉਸ ਤੋਂ ਬਾਅਦ ਇਸ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ। ਥਾਣਾ ਸਦਰ ਪੱਟੀ ਦੀ ਪੁਲਿਸ ਵੱਲੋਂ ਇੱਕ ਅਸਲਾ ਐਕਟ ਦੇ ਤਹਿਤ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਨੂੰ ਜਦੋਂ ਅੱਜ ਨਿਸ਼ਾਨਦੇਹੀ ਉੱਪਰ ਲਿਆਂਦਾ ਗਿਆ ਤਾਂ ਉਸਨੇ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ। ਇਸ ਦੌਰਾਨ ਜਿਹੜੀ ਪੁਲਿਸ ਪਾਰਟੀ ਹੈ, ਉਸ ਦੀ ਜਵਾਬੀ ਕਾਰਵਾਈ ਦੌਰਾਨ ਉਹ ਜ਼ਖਮੀ ਹੋ ਗਿਆ। ਇਸ ਦੌਰਾਨ ਮੌਕੇ ਤੇ ਜਿਹੜੇ ਡੀਐਸਪੀ ਲਵਕੇਸ਼ ਸੈਣੀ ਪੁੱਜੇ ਨੇ, ਉਹਨਾਂ ਨਾਲ ਗੱਲ ਕਰਾਂਗੇ ਕੀ ਮਾਮਲਾ ਹੈ ਔਰ ਇਹ ਮੁਲਜ਼ਮ ਕਿਸ ਨਾਲ ਜੁੜਿਆ ਹੈ, ਕਿਹੜੇ ਸਰ ਇਹਦੇ ਸਬੰਧ ਪਾਏ ਗਏ ਆ, ਕਿਸ ਗੈਂਗ ਦਾ ਹੈ ਇਹ?
ਇਸ ਦਾ ਸਬੰਧ ਪ੍ਰਭ ਦਾਸੂਵਾਲ ਗੈਂਗਸਟਰ ਦੇ ਨਾਲ ਹੈ। ਇਹ ਉਸ ਦੇ ਕਹਿਣ ਤੇ ਕਈ ਜਗ੍ਹਾ ਫਾਇਰਿੰਗ ਇੰਸੀਡੈਂਟਸ ਨੂੰ ਅੰਜਾਮ ਦਿੰਦਾ ਸੀ ਤੇ ਕੱਲ ਅਸੀਂ ਇਹਦੇ ਤੇ ਥਾਣਾ ਸਦਰ ਪੱਟੀ ਵਿੱਚ ਇੱਕ ਪਰਚਾ ਦਰਜ ਕੀਤਾ ਸੀ ਆਰਮਜ਼ ਐਕਟ ਦਾ, ਜਿਸ ਵਿੱਚ ਇਹਦੇ ਤੋਂ ਇੱਕ ਪਿਸਟਲ ਤੇ ਰੋਂਦ ਰਿਕਵਰ ਹੋਈ ਸੀ।
ਦੌਰਾਨੇ ਤਫਤੀਸ਼ ਇਸਨੇ ਪੁਲਿਸ ਪਾਰਟੀ ਨੂੰ ਦੱਸਿਆ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ, ਗਲੋਕ ਪਿਸਟਲ, ਜਿਹੜਾ ਕਿ ਇਸਨੇ ਬਾਹਮਣੀਵਾਲਾ ਰੋਡ ਦੇ ਉੱਤੇ ਇੱਕ ਸੁਨਸਾਨ ਜਗ੍ਹਾ ਤੇ ਲੁਕੋ ਕੇ ਰੱਖਿਆ ਹੋਇਆ ਹੈ। ਜਦੋਂ ਪੁਲਿਸ ਪਾਰਟੀ ਇਸ ਨੂੰ ਇੱਥੇ ਲੈ ਕੇ ਆਉਂਦੀ ਹੈ ਤਾਂ ਇਸਨੇ ਵੈਪਨ ਦੀ ਰਿਕਵਰੀ ਦੇ ਦੌਰਾਨ ਉਹ ਪਿਸਟਲ ਆਲਰੇਡੀ ਜੋ ਲੋਡਡ ਵੀ ਸੀ, ਉਸ ਦੇ ਨਾਲ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਜਵਾਬੀ ਫਾਇਰ ਵਿੱਚ ਸਦਰ ਪੱਟੀ ਦੀ ਪੁਲਿਸ ਨੇ ਬਹਾਦਰੀ ਨਾਲ ਸਾਹਮਣਾ ਕਰਦੇ ਹੋਏ ਦੋ ਫਾਇਰ ਕੀਤੇ, ਜਿਨ੍ਹਾਂ ਵਿੱਚੋਂ ਇੱਕ ਫਾਇਰ ਇਸ ਦੀ ਲੱਤ ਤੇ ਲੱਗ ਗਿਆ ਤੇ ਇਹਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਸ ਨੂੰ ਸਿਵਲ ਹਸਪਤਾਲ ਪੱਟੀ ਦਾਖਲ ਕਰਵਾਇਆ ਗਿਆ, ਜਿੱਥੇ ਇਹਦਾ ਇਲਾਜ ਚੱਲ ਰਿਹਾ ਹੈ।
ਜੀ ਸਰ, ਇਹ ਪ੍ਰਭ ਦਾਸੂਵਾਲ ਦੇ ਖਿਲਾਫ ਵੀ ਪਹਿਲੇ ਕਾਫੀ ਦਰਜ ਮਾਮਲੇ ਔਰ ਇਹ ਫਿਰੌਤੀਆਂ ਨੂੰ ਲੈ ਕੇ ਵੀ ਇਸ ਗੱਲ ਸਾਹਮਣੇ ਆ ਰਹੀ ਹੈ ਕੁਝ। ਇਹਦੇ ਖਿਲਾਫ ਕਿੰਨੇ ਪਰਚੇ ਦਰਜ ਹੈ ਪਹਿਲੋਂ?
ਇਸ ਦੇ ਉੱਪਰ ਇਸ ਤੋਂ ਪਹਿਲੇ ਪੰਜ ਪਰਚੇ ਦਰਜ ਹਨ, ਜਿਨ੍ਹਾਂ ਵਿੱਚ 307 ਆਈਪੀਸੀ ਵਰਗੇ ਹੀਨਸ ਆਫੈਂਸ ਦੇ ਵੀ ਪਰਚੇ ਦਰਜ ਹਨ। ਕੁਝ ਪਰਚੇ ਹਰੀਕੇ ਥਾਣੇ ਦਰਜ ਹਨ ਤੇ ਇੱਕ ਸਿਟੀ ਜ਼ੀਰਾ ਵਿੱਚ ਵੀ ਦਰਜ ਹੈ। ਬਾਕੀ ਦੀ ਕਿਸ ਕਿਸ ਵਾਰਦਾਤ ਵਿੱਚ ਸ਼ਮੂਲੀਅਤ ਹੈ, ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ, ਆਪਾਂ ਜ਼ਰੂਰ ਤਸਦੀਕ ਕਰਾਂਗੇ।
ਸਰ, ਇਸ ਗੈਂਗ ਦੇ ਇਹ ਵੀ ਗੱਲ ਸਾਹਮਣੇ ਆਈ ਹੈ, ਕੁਝ ਪਰਚੇ ਪਹਿਲਾਂ ਵੀ ਪੁਲਿਸ ਵੱਲੋਂ ਦਰਜ ਕੀਤੇ ਗਏ ਹਨ ਕਿ ਗੁਆਂਢੀ ਦੇਸ਼ ਪਾਕਿਸਤਾਨ ਨਾਲ ਵੀ ਸੰਬੰਧ ਪਾਏ ਗਏ ਆ, ਸਮਗਲਰਾਂ ਵੱਲੋਂ ਹੈਰੋਇਨ ਦੀਆਂ ਖੇਪਾਂ ਔਰ ਹਥਿਆਰ ਵੈਪਨ ਮੰਗਾ ਕੇ ਸਪਲਾਈ ਕਰਦੇ ਹਨ। ਕੁਝ ਇਹ ਵੀ ਗੱਲ ਸਾਹਮਣੇ ਆ ਰਹੀ ਕੁਝ ਇਹਦੇ ਵਿੱਚ?
ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ, ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਆਏਗੀ ਤੇ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਸ ਦੌਰਾਨ ਹੋਰ ਵੀ ਕੋਈ ਇਹਦੇ ਵਿੱਚ ਪੁੱਛਗਿੱਛ ਗੱਲ ਸਾਹਮਣੇ ਆਈ ਹੈ ਜਿਹਦੇ ਵਿੱਚ ਇਹਦੇ ਸੰਬੰਧ ਕਿਸੇ ਹੋਰ ਗੈਂਗ ਨਾਲ ਵੀ ਇਸ ਤੋਂ ਇਲਾਵਾ ਦਾਸੂਵਾਲ ਤੋਂ ਪਾਏ ਗਏ ਆ?
ਇਸਨੇ ਕੁਝ ਹੋਰ ਲੋਕਾਂ ਦੇ ਨਾਮ ਲਏ ਹੈ ਤੇ ਆਪਾਂ ਵੀ ਜ਼ਰੂਰ ਉਹਨਾਂ ਨੂੰ ਚੰਗੀ ਤਰ੍ਹਾਂ ਤਸਦੀਕ ਕਰਕੇ ਉਹਨਾਂ ਦੇ ਖਿਲਾਫ ਵੀ ਬਣਦੀ ਲੀਗਲ ਕਾਰਵਾਈ ਜ਼ਰੂਰ ਕਰਾਂਗੇ।
ਔਰ ਕੁੱਲ ਇਸ ਪਾਸੋਂ ਹੁਣ ਇਸ ਵੇਲੇ ਕਿੰਨੇ ਵੈਪਨ ਬਰਾਮਦ ਹੋਏ, ਕੀ ਕੀ ਬਰਾਮਦ ਹੋਇਆ ਟੋਟਲ?
ਹਜੇ ਤੱਕ ਇਹਦੇ ਕੋਲ ਦੋ ਵੈਪਨ ਰਿਕਵਰ ਹੋ ਚੁੱਕੇ ਹਨ, ਇੱਕ ਤਾਂ ਕੱਲ੍ਹ ਹੀ ਰਿਕਵਰ ਹੋ ਗਿਆ ਸੀ ਤੇ ਦੂਸਰਾ ਅੱਜ ਆਪਾਂ ਰਿਕਵਰ ਕੀਤਾ ਹੈ।
ਜੀ, ਇਹ ਸਨ ਡੀਐਸਪੀ ਪੱਟੀ ਲਵਕੇਸ਼ ਸੈਣੀ, ਜਿਨ੍ਹਾਂ ਨੇ ਦੱਸਿਆ ਹੈ ਕਿ ਮੁਲਜ਼ਮ ਪਾਸੋਂ ਦੋ ਵੈਪਨ ਜਿਹੜੇ ਬਰਾਮਦ ਕੀਤੇ ਗਏ ਹਨ, ਜਿਹਦੇ ਵਿੱਚ ਗਲੌਕ ਪਿਸਤੌਲ ਸ਼ਾਮਲ ਹਨ ਔਰ ਇਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜੇ ਗਲੌਕ ਪਿਸਤੌਲ ਹਨ, ਗੁਆਂਢੀ ਦੇਸ਼ ਪਾਕਿਸਤਾਨ ਵੱਲੋਂ ਡਰੋਨ ਦੀ ਮਦਦ ਨਾਲ ਮੰਗਵਾਏ ਜਾਂਦੇ ਸਨ ਔਰ ਪੁਲਿਸ ਵੱਲੋਂ ਇਸ ਨੂੰ ਹਿਰਾਸਤ ਵਿੱਚ ਲੈਂਦੇ ਹੋਏ ਜਿੱਥੇ ਸਿਵਲ ਹਸਪਤਾਲ ਇਲਾਜ ਲਈ ਭੇਜ ਦਿੱਤਾ ਗਿਆ, ਉਸ ਤੋਂ ਬਾਅਦ ਇਸ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ। ਥਾਣਾ ਸਦਰ ਪੱਟੀ ਦੀ ਪੁਲਿਸ ਵੱਲੋਂ ਇੱਕ ਅਸਲਾ ਐਕਟ ਦੇ ਤਹਿਤ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਨੂੰ ਜਦੋਂ ਅੱਜ ਨਿਸ਼ਾਨਦੇਹੀ ਉੱਪਰ ਲਿਆਂਦਾ ਗਿਆ ਤਾਂ ਉਸਨੇ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ। ਇਸ ਦੌਰਾਨ ਜਿਹੜੀ ਪੁਲਿਸ ਪਾਰਟੀ ਹੈ, ਉਸ ਦੀ ਜਵਾਬੀ ਕਾਰਵਾਈ ਦੌਰਾਨ ਉਹ ਜ਼ਖਮੀ ਹੋ ਗਿਆ। ਇਸ ਦੌਰਾਨ ਮੌਕੇ ਤੇ ਜਿਹੜੇ ਡੀਐਸਪੀ ਲਵਕੇਸ਼ ਸੈਣੀ ਪੁੱਜੇ ਨੇ, ਉਹਨਾਂ ਨਾਲ ਗੱਲ ਕਰਾਂਗੇ ਕੀ ਮਾਮਲਾ ਹੈ ਔਰ ਇਹ ਮੁਲਜ਼ਮ ਕਿਸ ਨਾਲ ਜੁੜਿਆ ਹੈ, ਕਿਹੜੇ ਸਰ ਇਹਦੇ ਸਬੰਧ ਪਾਏ ਗਏ ਆ, ਕਿਸ ਗੈਂਗ ਦਾ ਹੈ ਇਹ?
ਇਸ ਦਾ ਸਬੰਧ ਪ੍ਰਭ ਦਾਸੂਵਾਲ ਗੈਂਗਸਟਰ ਦੇ ਨਾਲ ਹੈ। ਇਹ ਉਸ ਦੇ ਕਹਿਣ ਤੇ ਕਈ ਜਗ੍ਹਾ ਫਾਇਰਿੰਗ ਇੰਸੀਡੈਂਟਸ ਨੂੰ ਅੰਜਾਮ ਦਿੰਦਾ ਸੀ ਤੇ ਕੱਲ੍ਹ ਅਸੀਂ ਇਹਦੇ ਤੇ ਥਾਣਾ ਸਦਰ ਪੱਟੀ ਵਿੱਚ ਇੱਕ ਪਰਚਾ ਦਰਜ ਕੀਤਾ ਸੀ ਆਰਮਜ਼ ਐਕਟ ਦਾ, ਜਿਸ ਵਿੱਚ ਇਹਦੇ ਤੋਂ ਇੱਕ ਪਿਸਟਲ ਤੇ ਰੋਂਦ ਰਿਕਵਰ ਹੋਈ ਸੀ। ਦੌਰਾਨੇ ਤਫਤੀਸ਼ ਇਸਨੇ ਪੁਲਿਸ ਪਾਰਟੀ ਨੂੰ ਦੱਸਿਆ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ, ਗਲੋਕ ਪਿਸਟਲ, ਜਿਹੜਾ ਕਿ ਇਸਨੇ ਬਾਹਮਣੀਵਾਲਾ ਰੋਡ ਦੇ ਉੱਤੇ ਇੱਕ ਸੁਨਸਾਨ ਜਗ੍ਹਾ ਤੇ ਲੁਕੋ ਕੇ ਰੱਖਿਆ ਹੋਇਆ ਹੈ। ਜਦੋਂ ਪੁਲਿਸ ਪਾਰਟੀ ਇਸ ਨੂੰ ਇੱਥੇ ਲੈ ਕੇ ਆਉਂਦੀ ਹੈ ਤਾਂ ਇਸਨੇ ਵੈਪਨ ਦੀ ਰਿਕਵਰੀ ਦੇ ਦੌਰਾਨ ਉਹ ਪਿਸਟਲ ਆਲਰੇਡੀ ਜੋ ਲੋਡਡ ਵੀ ਸੀ, ਉਸ ਦੇ ਨਾਲ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਜਵਾਬੀ ਫਾਇਰ ਵਿੱਚ ਸਦਰ ਪੱਟੀ ਦੀ ਪੁਲਿਸ ਨੇ ਬਹਾਦਰੀ ਨਾਲ ਸਾਹਮਣਾ ਕਰਦੇ ਹੋਏ ਦੋ ਫਾਇਰ ਕੀਤੇ, ਜਿਨ੍ਹਾਂ ਵਿੱਚੋਂ ਇੱਕ ਫਾਇਰ ਇਸ ਦੀ ਲੱਤ ਤੇ ਲੱਗ ਗਿਆ ਤੇ ਇਹਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਸ ਨੂੰ ਸਿਵਲ ਹਸਪਤਾਲ ਪੱਟੀ ਦਾਖਲ ਕਰਵਾਇਆ ਗਿਆ, ਜਿੱਥੇ ਇਹਦਾ ਇਲਾਜ ਚੱਲ ਰਿਹਾ ਹੈ।
ਜੀ ਸਰ, ਇਹ ਪ੍ਰਭ ਦਾਸੂਵਾਲ ਦੇ ਖਿਲਾਫ ਵੀ ਪਹਿਲੇ ਕਾਫੀ ਦਰਜ ਮਾਮਲੇ ਔਰ ਇਹ ਫਿਰੌਤੀਆਂ ਨੂੰ ਲੈ ਕੇ ਵੀ ਇਸ ਗੱਲ ਸਾਹਮਣੇ ਆ ਰਹੀ ਹੈ ਕੁਝ। ਇਹਦੇ ਖਿਲਾਫ ਕਿੰਨੇ ਪਰਚੇ ਦਰਜ ਹੈ ਪਹਿਲੋਂ?
ਇਸ ਦੇ ਉੱਪਰ ਇਸ ਤੋਂ ਪਹਿਲੇ ਪੰਜ ਪਰਚੇ ਦਰਜ ਹਨ, ਜਿਨ੍ਹਾਂ ਵਿੱਚ 307 IPC ਵਰਗੇ ਹੀਨਸ ਆਫੈਂਸ ਦੇ ਵੀ ਪਰਚੇ ਦਰਜ ਹਨ। ਕੁਝ ਪਰਚੇ ਹਰੀਕੇ ਥਾਣੇ ਦਰਜ ਹਨ ਤੇ ਇੱਕ ਸਿਟੀ ਜ਼ੀਰਾ ਵਿੱਚ ਵੀ ਦਰਜ ਹੈ। ਬਾਕੀ ਦੀ ਕਿਸ ਕਿਸ ਵਾਰਦਾਤ ਵਿੱਚ ਸ਼ਮੂਲੀਅਤ ਹੈ, ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ, ਆਪਾਂ ਜ਼ਰੂਰ ਤਸਦੀਕ ਕਰਾਂਗੇ।
ਸਰ, ਇਸ ਗੈਂਗ ਦੇ ਇਹ ਵੀ ਗੱਲ ਸਾਹਮਣੇ ਆਈ ਹੈ, ਕੁਝ ਪਰਚੇ ਪਹਿਲਾਂ ਵੀ ਪੁਲਿਸ ਵੱਲੋਂ ਦਰਜ ਕੀਤੇ ਗਏ ਹਨ ਕਿ ਗੁਆਂਢੀ ਦੇਸ਼ ਪਾਕਿਸਤਾਨ ਨਾਲ ਵੀ ਸੰਬੰਧ ਪਾਏ ਗਏ ਆ, ਸਮਗਲਰਾਂ ਵੱਲੋਂ ਹੈਰੋਇਨ ਦੀਆਂ ਖੇਪਾਂ ਔਰ ਹਥਿਆਰ, ਵੈਪਨ ਮੰਗਾ।